ਛੋਟੇ-ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨ ਸ਼ੂਗਰ ਦੀ ਬਿਮਾਰੀ ਦੀ ਲਪੇਟ ਦੇ ਵਿੱਚ ਆਉਂਦੇ ਪਏ ਨੇ।
ਜੇ ਸ਼ੂਗਰ ਹੋ ਗਈ ਤਾਂ ਆਪਦੀ ਸੈਰ ਦੱਬ ਕੇ ਕਰੋ, ਯੋਗਾ ਕਰੋ, ਐਕਸਰਸਾਈਜ਼ ਕਰੋ ਔਰ ਆਪਣੇ ਖਾਣ ਪੀਣ ਦਾ ਲਾਈਫ ਸਟਾਈਲ ਠੀਕ ਕਰੋ।
ਹੂੰ
ਦਿਨ ਦੇ ਵਿੱਚ ਇੱਕ ਘੰਟਾ ਆਪਦੇ ਲਈ ਜ਼ਰੂਰ ਕੱਢੋ। ਜੇ ਨਹੀਂ ਸ਼ੂਗਰ ਹੋਈ ਤਾਂ ਵੀ ਕੱਢ ਲਓ ਯਾਰ, ਤਾਂ ਕਿ ਹੋ ਨਾ ਜਾਵੇ।
ਹੂੰ ਸੋ ਫੂਡ ਕ੍ਰੇਵਿੰਗਸ ਨੂੰ ਕਿਵੇਂ ਰੋਕਿਆ ਜਾ ਸਕਦਾ ਜਿਹਦੇ ਨਾਲ ਸਾਡੇ ਸਰੀਰ ਨੂੰ ਮਤਲਬ ਕਿ ਹੈਲਦੀ ਵੀ ਰੱਖਿਆ ਜਾ ਸਕੇ?
ਮੈਂ ਕਹਿੰਦਾ ਕੁਝ ਵੀ ਖਾਓ ਪੀਓ ਯਾਰ, ਜੋ ਖਾਣੇ ਪੀਣੇ ਹੋ ਖਾਓ, ਕੋਈ ਦਿੱਕਤ ਨਹੀਂ ਹੈ, ਪਰ ਜੇ ਛੱਡ ਸਕਦੇ ਹੋ ਤਾਂ ਮੈਕਸਿਮਮ ਕੋਸ਼ਿਸ਼ ਕਰੋ ਕਿ ਜੰਕ ਫੂਡ, ਕੋਲਡ ਡਰਿੰਕ। ਤ੍ਰਿਫਲਾ ਨੂੰ ਤਰਦੋਸ਼ ਨਾਸ਼ਕ ਕਿਹਾ ਗਿਆ। ਵਾਤ, ਪਿੱਤ, ਕਫ ਤਿੰਨਾਂ ਨੂੰ ਅਗਰ ਕੋਈ ਚੀਜ਼ ਕੰਟਰੋਲ ਕਰ ਸਕਦੀ ਹੈ ਤਾਂ ਉਹ ਆਯੁਰਵੈਦਿਕ ਦਾ ਸਭ ਤੋਂ ਬਿਹਤਰੀਨ ਪ੍ਰੋਡਕਟ ਹੈ, ਉਹਦਾ ਨਾਮ ਹੈ ਤ੍ਰਿਫਲਾ।
ਚ ਲੋਕ ਪੇਟ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਤੋਂ ਪੀੜਤ ਨੇ ਤੇ ਜ਼ਿਆਦਾਤਰ ਲੋਕਾਂ ਨੂੰ ਕਬਜ਼ੀ ਦੀ ਸਮੱਸਿਆ ਰਹਿੰਦੀ ਹੈ।
ਹੂੰ ਕਬਜ਼ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਜੀ ਬਦਾਮ ਦਾ ਤੇਲ ਰਾਤ ਨੂੰ ਇੱਕ ਚਮਚਾ ਦੁੱਧ 'ਚ ਘੋਲ ਕੇ ਪੀ ਲਓ ਔਰ ਸੋ ਜਾਓ, ਸਵੇਰੇ ਤੁਹਾਡਾ ਪੇਟ ਬਿਲਕੁਲ ਆਸਾਨੀ ਨਾਲ ਸਾਫ਼ ਹੋ ਜਾਊਗਾ।
ਹੂੰ ਓਕੇ। ਨੌਜਵਾਨ ਪੀੜ੍ਹੀ ਆਪਣੇ ਭਵਿੱਖ ਨੂੰ ਸਵਾਰਨ ਦੀ ਬਜਾਏ ਸਗੋਂ ਨਸ਼ਿਆਂ ਦੇ ਵਿੱਚ ਲੱਗੀ ਹੋਈ ਹੈ।
ਸਿਰਫ ਸ਼ਰਾਬ ਪੀਣ ਵਾਲੇ ਕਹਿੰਦੇ ਸੀ ਕੀ ਲੈਣਾ ਛੱਡ ਕੇ, ਵਧੀਆ, ਸ਼ਰਾਬ ਵਾਲੇ ਨਹੀਂ ਛੱਡਣਾ ਚਾਹੁੰਦੇ।
ਜੀ। ਹੂੰ
ਬਾਕੀ ਕੋਈ ਵੀ ਨਸ਼ਾ ਹੈ, ਹੀਰੋਇਨ ਹੈ, ਕੋਕੇਨ ਹੈ, ਚਿੱਟਾ ਹੈ ਜਾਂ ਅਫੀਮ ਹੈ, ਸਮੈਕ ਹੈ। ਹਲੇ ਅਫੀਮ ਵਾਲਾ ਵੀ ਕਈ ਵਾਰੀ ਟਲ ਜਾਂਦਾ ਵੀ ਚਲੋ ਛੱਡੋ, ਹਲੇ ਕੀ ਛੱਡਣੀ ਹੈ, ਵਧੀਆ ਚੀਜ਼ ਹੈ।
ਹੂੰ
ਪਰ ਬਾਕੀ ਨਹੀਂ ਛੱਡ, ਬਾਕੀ ਸਾਰੇ ਜਿੰਨੇ ਵੀ ਨੇ ਉਹ ਆ ਕੇ ਇਹੀ ਗੱਲ ਕਹਿੰਦੇ ਸੀ, ਗੋਇਲ ਸਾਹਿਬ ਛੱਡਣਾ ਤਾਂ ਚਾਹੁੰਦੇ ਆ, ਕੋਈ ਰਾਹ ਹੀ ਨਹੀਂ ਮਿਲਦਾ।
ਹੂੰ ਬਦਲ ਰਿਹਾ ਲਾਈਫ ਸਟਾਈਲ ਬਹੁਤ ਸਾਰੇ ਲੋਕਾਂ ਦੇ ਉੱਪਰ ਭਾਰੀ ਪੈਂਦਾ ਪਿਆ ਹੈ ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਛੋਟੇ-ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨ ਸ਼ੂਗਰ ਦੀ ਬਿਮਾਰੀ ਦੀ ਲਪੇਟ ਦੇ ਵਿੱਚ ਆਉਂਦੇ ਪਏ ਨੇ।
ਹੂੰ ਦੇਖੋ, ਦਵਾਈਆਂ ਲਓ, ਜੇ ਸ਼ੂਗਰ ਹੋ ਗਈ ਤਾਂ ਆਪਦੀ ਸੈਰ ਦੱਬ ਕੇ ਕਰੋ, ਯੋਗਾ ਕਰੋ, ਐਕਸਰਸਾਈਜ਼ ਕਰੋ ਔਰ ਆਪਣੇ ਖਾਣ ਪੀਣ ਦਾ ਲਾਈਫ ਸਟਾਈਲ ਠੀਕ ਕਰੋ।
ਹੂੰ ਹੂੰ
ਦਿਨ ਦੇ ਵਿੱਚ ਇੱਕ ਘੰਟਾ ਆਪਦੇ ਲਈ ਜ਼ਰੂਰ ਕੱਢੋ। ਜੇ ਨਹੀਂ ਸ਼ੂਗਰ ਹੋਈ ਤਾਂ ਵੀ ਕੱਢ ਲਓ ਯਾਰ, ਤਾਂ ਕਿ ਹੋ ਨਾ ਜਾਵੇ।
ਹੂੰ ਜੀ, ਤੇ ਬਹੁਤ ਵਾਰ ਜੇਕਰ ਕਿਸੇ ਨੂੰ ਮਤਲਬ ਕਿ ਖਾਣ ਪੀਣ ਤੋਂ ਰੋਕਿਆ ਜਾਵੇ ਕਿ ਤੁਹਾਡੀ ਸਿਹਤ ਵਾਸਤੇ ਚੰਗਾ ਨਹੀਂ ਹੈ, ਜਾਂ ਫਿਰ ਕਈਆਂ ਨੂੰ ਬਾਰ-ਬਾਰ ਖਾਣ ਦੀ ਆਦਤ ਹੁੰਦੀ ਹੈ।
ਹੂੰ
ਸੋ ਫੂਡ ਕ੍ਰੇਵਿੰਗਸ ਨੂੰ ਕਿਵੇਂ ਰੋਕਿਆ ਜਾ ਸਕਦਾ ਜਿਹਦੇ ਨਾਲ ਸਾਡੇ ਸਰੀਰ ਨੂੰ ਮਤਲਬ ਕਿ ਹੈਲਦੀ ਵੀ ਰੱਖਿਆ ਜਾ ਸਕੇ, ਜਿਹੜੇ ਜੰਕ ਫੂਡ ਨੇ ਮਤਲਬ ਸਾਡੀ ਬਾਡੀ ਦੇ ਵਿੱਚ ਨਾ ਜਾ ਸਕੇ? ਇਹੋ ਜਿਹੀ ਮਤਲਬ ਕਿ ਇਹੋ ਕਿਹੜੀ ਚੀਜ਼ ਆ ਜਿਹੜੀ ਫੂਡ ਕ੍ਰੇਵਿੰਗ ਨੂੰ ਰੋਕਦੀ ਹੈ?
ਨਹੀਂ, ਇਹਦਾ ਕੋਈ ਫਾਇਦਾ ਨਹੀਂ ਇਸ ਗੱਲ ਕਰਨ ਦਾ, ਕਿਉਂਕਿ ਤੁਸੀਂ ਕਿਸੇ ਨੂੰ ਖਾਣਾ ਖਾਣ ਤੋਂ ਰੋਕੋ ਉਹ ਵੀ ਮਾੜਾ, ਕਿਸੇ ਨੂੰ ਦਾਰੂ ਪੀਣ ਤੋਂ ਰੋਕੋ ਉਹ ਵੀ ਮਾੜਾ, ਕਿਸੇ ਨੂੰ ਆਪਾਂ ਕੁਛ ਵੀ ਕਹਿ ਲਓ।
ਹੂੰ ਹੂੰ ਹੂੰ
ਇਹਦਾ ਹਰੇਕ ਬੰਦਾ ਉਦੋਂ ਹੀ ਮੰਨਦਾ ਕਿ ਜਦੋਂ ਉਹਨੂੰ ਕਹਿੰਦੇ ਨੇ ਜਿਸ ਤਨ ਲੱਗੀਆਂ ਸੋ ਤਨ ਜਾਣੇ, ਉਹ ਫਿਰ ਮੰਨਦਾ।
ਹੂੰ
ਤੇ ਉਹਨੂੰ ਕੀ ਆ ਕਿ ਮੈਂ ਕਹਿੰਦਾ ਕੁਛ ਵੀ ਖਾਓ ਪੀਓ ਯਾਰ, ਜੋ ਖਾਣੇ ਪੀਣੇ ਹੋ ਖਾਓ, ਕੋਈ ਦਿੱਕਤ ਨਹੀਂ ਹੈ, ਪਰ ਜੇ ਛੱਡ ਸਕਦੇ ਹੋ ਤਾਂ ਮੈਕਸਿਮਮ ਕੋਸ਼ਿਸ਼ ਕਰੋ ਕਿ ਜੰਕ ਫੂਡ, ਕੋਲਡ ਡਰਿੰਕ ਇੱਦਾਂ ਦੀਆਂ ਚੀਜ਼ਾਂ ਜਾਂ ਆਪਣੇ ਜਿਹੜੇ ਨਾਰਮਲੀ ਤਲੇ ਹੋਏ ਖਾਣੇ ਆ, ਉਹਨਾਂ ਤੋਂ ਦੂਰ ਰਹੋ। ਪਰ ਇੱਕ ਚੀਜ਼ ਦਾ ਮੈਂ ਤੁਹਾਨੂੰ ਦੱਸ ਦਿੰਦਾ, ਜੇ ਨਹੀਂ ਵੀ ਰਿਹਾ ਜਾਂਦਾ, ਆਪਣੇ ਕਾਰੋਬਾਰ ਇਹੋ ਜਿਹੇ ਨੇ, ਆਪਣੀ ਭੱਜ ਦੌੜ ਇਹੋ ਜਿਹੀ ਆ, ਤਾਂ ਤ੍ਰਿਫਲਾ ਪਾਊਡਰ ਰੱਖੋ ਆਪਣੇ ਕੋਲੇ।
ਹੂੰ
ਪੰਜ ਗ੍ਰਾਮ ਤ੍ਰਿਫਲਾ ਸ਼ਾਮ ਨੂੰ ਪੰਜ ਵਜੇ ਡੇਲੀ, ਜਿਹੜੇ ਜੈਂਟਸ ਨੇ ਉਹਨਾਂ ਵਾਸਤੇ ਆ, ਜਿਹੜੇ ਲੇਡੀਜ਼ ਆ ਉਹਨਾਂ ਵਾਸਤੇ ਪੰਜ ਗ੍ਰਾਮ ਤ੍ਰਿਫਲਾ ਰਾਤ ਨੂੰ ਇੱਕ ਕੰਚ ਦੇ ਗਲਾਸ ਪਾਣੀ ਦੇ ਵਿੱਚ ਘੋਲ ਕੇ ਰੱਖ ਦਿਓ, ਸਵੇਰੇ ਉਹਨੂੰ ਸਿਪ ਕਰ ਕਰਕੇ ਪੀ ਲਓ। ਲੇਡੀਜ਼ ਵਾਸਤੇ ਸਵੇਰੇ, ਜੈਂਟਸ ਵਾਸਤੇ ਸ਼ਾਮ ਨੂੰ, ਤਾਂ ਕਿ ਜਿਹੜੀ ਬਾਡੀ ਦੇ ਵਿੱਚ ਕੋਈ ਵੀ ਪ੍ਰੋਬਲਮ ਐਸੀ ਆਈ ਆ, ਕੋਈ ਵੀ ਤੁਹਾਡੀ ਬਾਡੀ 'ਚ ਕੋਈ ਕੋਈ ਜਿਹੜੀ ਤੁਸੀਂ ਖਾਣਾ ਖੂਣਾ ਖਾਧਾ ਉਹਦਾ ਕੋਈ ਬੈਡ ਇਫੈਕਟ ਆ ਰਿਹਾ, ਤਾਂ ਉਹ ਉਹਨੂੰ ਡੀਟੌਕਸ ਕਰ ਦਿੰਦਾ ਔਰ ਤੁਹਾਡੀ ਬਾਡੀ ਨੂੰ ਮੇਨਟੇਨ ਰੱਖੂਗਾ। ਤ੍ਰਿਫਲਾ ਨੂੰ ਤਰਦੋਸ਼ ਨਾਸ਼ਕ ਕਿਹਾ ਗਿਆ। ਬਾਤ, ਪਿੱਤ, ਕਫ ਤਿੰਨਾਂ ਨੂੰ ਅਗਰ ਕੋਈ ਚੀਜ਼ ਕੰਟਰੋਲ ਕਰ ਸਕਦੀ ਹੈ ਤਾਂ ਉਹ ਆਯੁਰਵੈਦਿਕ ਦਾ ਸਭ ਤੋਂ ਬਿਹਤਰੀਨ ਪ੍ਰੋਡਕਟ ਹੈ, ਉਹਦਾ ਨਾਮ ਹੈ ਤ੍ਰਿਫਲਾ। ਇੱਕ, ਦੋ ਐਂਡ ਚਾਰ ਦੀ ਰੇਸ਼ੋ ਦਾ।
ਹੂੰ ਗੋਇਲ ਸਾਹਿਬ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੋਕ ਪੇਟ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਤੋਂ ਪੀੜਤ ਨੇ ਤੇ ਜ਼ਿਆਦਾਤਰ ਲੋਕਾਂ ਨੂੰ ਕਬਜ਼ੀ ਦੀ ਸਮੱਸਿਆ ਰਹਿੰਦੀ ਹੈ।
ਬਿਲਕੁਲ।
ਤੇ ਉਹਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਜਾਂ ਕੁਝ ਘਰੇਲੂ ਟਿਪਸ?
ਕਬਜ਼ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਜੀ ਬਦਾਮ ਦਾ ਤੇਲ ਰਾਤ ਨੂੰ ਇੱਕ ਚਮਚਾ ਦੁੱਧ 'ਚ ਘੋਲ ਕੇ ਪੀ ਲਓ ਔਰ ਸੋ ਜਾਓ, ਸਵੇਰੇ ਤੁਹਾਡਾ ਪੇਟ ਬਿਲਕੁਲ ਆਸਾਨੀ ਨਾਲ ਸਾਫ਼ ਹੋ ਜਾਊਗਾ।
ਓਕੇ
ਕਈ ਲੋਕ ਕਹਿੰਦੇ ਜੀ ਫਲਾਣਾ ਚੂਰਨ ਖਾ ਲਓ, ਆਹ ਚੂਰਨ ਖਾ ਲਓ। ਚੂਰਨ ਖਾਈ ਜਾਓ, ਅੱਜ ਖਾ ਲਿਆ ਕੱਲ ਨੂੰ ਫੇਰ ਲੋੜ ਆ, ਕੱਲ ਨੂੰ ਖਾ ਲਿਆ ਪਰਸੋਂ ਨੂੰ ਫੇਰ, ਉਹ ਜਦ ਤੱਕ ਤੁਸੀਂ ਚੂਰਨ ਖਾਈ ਜਾਓਗੇ ਤੁਹਾਨੂੰ ਟਾਇਲਟ ਆਈ ਜਾਊਗੀ। ਜਿੱਦਾਂ ਚੂਰਨ ਨਹੀਂ ਖਾਧਾ ਫੇਰ ਪ੍ਰੋਬਲਮ। ਤਾਂ ਉਲਟਾ ਕੀ ਹੁੰਦਾ, ਉਹਦੇ ਚ ਸਰਨਾਏ ਵਗੈਰਾ ਹੁੰਦੀ ਆ ਕਈਆਂ ਦੇ, ਤਾਂ ਕਈਆਂ ਦੇ ਵਿੱਚ ਉਹ ਹੁੰਦਾ ਇਸਬਗੋਲ, ਉਹ ਬਲਕਿ ਅੰਤੜੀਆਂ 'ਚ ਜੰਮਣਾ ਸ਼ੁਰੂ ਹੋ ਜਾਂਦਾ। ਅਸੀਂ ਜਦੋਂ ਨੀਮਾ ਕਰਾਉਂਦੇ ਆ, ਹੁਣ ਜਿਵੇਂ ਸਾਡਾ ਨੈਚੁਰੋਪੈਥੀ 'ਚ ਅਸੀਂ ਨੀਮਾ ਕਰਾਉਂਦੇ ਆ ਪੇਸ਼ੈਂਟ ਨੂੰ, ਜਦੋਂ ਅਸੀਂ ਨੀਮਾ ਕਰਾਉਂਦੇ ਆ ਤਾਂ ਉਹਦੇ ਵਿੱਚ ਕੀ ਉਹਨੂੰ ਕਹਿੰਦੇ ਹੁੰਦੇ ਆ, ਇੰਨਾ ਗੰਦ ਨਿਕਲਦਾ ਜੀ ਤੁਸੀਂ ਸੋਚ ਨਹੀਂ ਸਕਦੇ। ਮਤਲਬ ਕਿ ਕਿਲੋ ਕਿਲੋ ਡੇਢ ਡੇਢ ਕਿਲੋ ਜੰਮਿਆ ਹੋਇਆ ਅਸੀਂ ਇਸਬਗੋਲ ਕੱਢਿਆ ਲੋਕਾਂ ਦੇ ਪੇਟ 'ਚੋਂ।
ਹੂੰ
ਹੁਣ ਉਹ ਕਬਜ਼ ਹੀ ਹੁੰਦੀ ਹੈ ਜੀ, ਜੰਮ ਹੀ ਜਾਂਦਾ ਤੇ ਲੋਕ ਬਸ ਖਾਈ ਜਾਂਦੇ ਆ, ਉਹ ਜਿੰਨਾ ਕੁ ਖਾਧਾ ਬਾਕੀ ਨਿਕਲ ਗਿਆ, ਕੁਛ ਸਾਫ਼ ਹੋ ਗਿਆ ਪੇਟ, ਬਸ ਧੱਕੇ ਨਾਲ ਜ਼ਿੰਦਗੀ ਜੀ ਰਹੇ ਆ। ਇਹ ਜਿਹੜੀ ਜ਼ਿੰਦਗੀ ਹੈ ਇਹਨੂੰ ਜਿਉਣ ਨਾਲੋਂ ਬਿਹਤਰ ਹੈ ਕਿ ਕੁਛ ਇਹੋ ਜਿਹੀਆਂ ਚੀਜ਼ਾਂ ਖਾਓ, ਜਿਵੇਂ ਬਦਾਮ ਦਾ ਤੇਲ ਪੀ ਲਓ ਜਾਂ ਹਰੜ ਬਹਿੜਾ ਆਂਵਲਾ ਤ੍ਰਿਫਲਾ ਪਾਊਡਰ ਖਾਂਦੇ ਰਹੋ। ਇਹ ਚੀਜ਼ਾਂ ਜਿਹੜੀਆਂ ਨੇ ਇਹ ਇੰਟਰਸਟੇਨ ਚੋਂ ਖੁਰਚ ਖੁਰਚ ਕੇ ਮਲ ਨੂੰ ਬਾਹਰ ਕਰਦੀਆਂ ਨੇ, ਪਰ ਤੁਹਾਡੀ ਜਿਹੜੀ ਇੰਟਰਸਟੇਨ ਦੀਆਂ ਪਾਈਪ ਨੇ, ਨਾੜੀਆਂ ਨੇ, ਪਾਚਨ ਕਿਰਿਆ ਉਹ ਸਾਫ਼ ਰਹਿੰਦੀ ਆ। ਜੇ ਉਹ ਸਾਫ਼ ਰਹੂਗੀ ਤਾਂ ਅੱਧੀਆਂ ਬਿਮਾਰੀਆਂ ਤਾਂ ਵੈਸੇ ਹੀ ਦੂਰ ਰਹਿੰਦੀਆਂ ਨੇ।
ਬਿਲਕੁਲ। ਤੇ ਗੋਇਲ ਸਾਹਿਬ, ਸਾਡੇ ਨੌਜਵਾਨਾਂ ਨੂੰ ਜ਼ਰੂਰ ਇੱਕ ਸੁਨੇਹਾ ਦਿਓ, ਕਿਉਂਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆਪਣੇ ਭਵਿੱਖ ਨੂੰ ਸਵਾਰਨ ਦੀ ਬਜਾਏ ਸਗੋਂ ਨਸ਼ਿਆਂ ਦੇ ਵਿੱਚ ਲੱਗੀ ਹੋਈ ਹੈ, ਆਪਣਾ ਜੀਵਨ ਵਿਅਰਥ ਕਰਨ ਦੇ ਵਿੱਚ ਲੱਗੀ ਹੋਈ ਆ, ਉਹਨਾਂ ਨੂੰ ਜ਼ਰੂਰ ਕੋਈ ਸੁਨੇਹਾ।
ਦੇਖੋ, ਪਤਾ ਨੌਜਵਾਨ ਪੀੜ੍ਹੀ ਸਾਡੀ ਬਿਲਕੁਲ ਨਹੀਂ ਲੱਗੀ ਹੋਈ ਨਸ਼ਿਆਂ ਨੂੰ ਲੈ ਕੇ ਆਪਦੇ ਜੀਵਨ ਨੂੰ ਬਰਬਾਦ ਕਰਨ ਨਹੀਂ ਲੱਗੀ ਹੋਈ, ਉਹ ਬਲਕਿ ਆਪਦੇ ਕੁਲ ਨੂੰ ਨਾਸ਼ ਕਰਨ ਲੱਗੀ ਹੋਈ ਆ।
ਹੂੰ ਬਿਲਕੁਲ।
ਕਿਉਂਕਿ ਜੇ ਇੱਕ ਅੱਜ ਕੱਲ੍ਹ ਇੱਕ ਤਾਂ ਇਹ ਪ੍ਰੋਬਲਮ ਹੋ ਗਈ ਕਿ ਹਰ ਘਰ 'ਚ ਇੱਕੋ ਹੀ ਕੁਲਦੀਪਕ ਹੈ, ਕੋਈ ਉਹ ਘਰ ਹੈ ਜਿਹਦੇ 'ਚ ਦੋ ਕੁਲਦੀਪਕ ਨੇ।
ਹੂੰ
ਨਹੀਂ ਤਾਂ ਇੱਕੋ ਹੀ ਰਹਿ ਜਾਂਦਾ।
ਬਿਲਕੁਲ।
ਤੇ ਅੱਛਾ, ਉਹ ਵੀ ਜੇ ਨਸ਼ੇ 'ਚ ਪੈ ਜੇ, ਮਾਂ-ਬਾਪ ਕੋਲੇ ਕਿੱਲਿਆਂ ਜ਼ਮੀਨ ਕਮਾਈ ਹੋਈ ਆ, ਕਾਰੋਬਾਰ ਮੋਟੇ ਨੇ, ਜ਼ਮੀਨਾਂ ਨੇ, ਜਾਇਦਾਦਾਂ ਨੇ, ਕੋਠੀਆਂ ਨੇ, ਸਭ ਕੁਝ ਹੈ।
ਹੂੰ ਹੂੰ
ਕਈ ਗਰੀਬ ਵੀ ਨੇ, ਐਸੀ ਗੱਲ ਨਹੀਂ, ਝੌਂਪੜੀਆਂ ਵਾਲੇ ਵੀ ਨੇ ਵਿਚਾਰੇ ਫਸੇ, ਪਰ ਚਾਹੇ ਉਹ ਝੌਂਪੜੀ ਦਾ, ਚਾਹੇ ਉਹ ਕੋਈ ਮਹਿਲ ਦਾ ਬੰਦਾ, ਲੇਕਿਨ ਔਲਾਦ ਤਾਂ ਉਹਦੀ ਉਨੀ ਓ ਮਹੱਤਵਪੂਰਨ ਹੈ ਨਾ।
ਹੂੰ ਬਿਲਕੁਲ।
ਇੱਕੋ ਹੀ ਉਹਦਾ ਤਾਂ ਇੱਕੋ ਹੀ ਰੋਲ ਹੈ ਨਾ, ਮੇਰਾ ਪੁੱਤ ਹੈ, ਮੇਰੀ ਧੀ ਆ। ਤਾਂ ਉਹ ਜਿਹੜਾ ਜਦੋਂ ਉਹ ਨਸ਼ੇ 'ਚ ਲੱਗਦਾ ਤਾਂ ਉਹਦਾ ਤਾਂ ਜਮਾਂ ਹੀ ਭੱਠਾ ਹੀ ਬਹਿ ਜਾਂਦਾ ਪਰਿਵਾਰ ਦਾ।
ਹੂੰ
ਉਹਨਾਂ ਨੂੰ ਐਂ ਲੱਗਦਾ ਬਸ ਗਏ ਹੁਣ ਤਾਂ।
ਹੂੰ
ਉਹ ਵਿਚਾਰੇ ਰੋਈ ਜਾਂਦੇ ਆ, ਪਿੱਟੀ ਜਾਂਦੇ ਆ, ਉਹ ਔਲਾਦ ਜਿਹੜੀ ਆ ਸਿਰ ਚੜੀ ਜਾਂਦੀ ਆ ਦਿਨੋਂ ਦਿਨ, ਕਿਉਂਕਿ ਉਹ ਤਾਂ ਜਿੰਨ ਵੜਿਆ ਉਹਦੇ ਵਿੱਚ ਤਾਂ।
ਹੂੰ
ਲੇਕਿਨ ਇੱਕ ਚੀਜ਼ ਜ਼ਰੂਰ ਹੈ ਸਿਮਰਨ ਕਿ ਜਿਹੜਾ ਬੰਦਾ ਨਸ਼ਾ ਕਰਦਾ ਹੈ ਨਾ, ਮੈਂ ਜਿੰਨਾ ਕੁ ਆਪਦੇ ਤਜਰਬੇ 'ਚ ਦੇਖਿਆ, ਮੈਂ ਮਤਲਬ ਕਈ ਲੱਖ ਲੋਕਾਂ ਨੂੰ ਮਿਲ ਚੁੱਕਿਆ ਪਰਸਨਲੀ, ਜਿਹੜੇ ਨਸ਼ੇ ਕਰਦੇ ਸੀ, ਉਹਨਾਂ ਨੇ ਛੱਡਣਾ ਜਾਂ ਨਹੀਂ ਛੱਡਣਾ ਬਾਅਦ ਦੀ ਗੱਲ ਹੈ, ਪਰ ਮੈਂ ਉਹਨਾਂ ਨੂੰ ਮਿਲਿਆ, ਜਦੋਂ ਮੈਂ ਉਹਨਾਂ ਨਾਲ ਇੰਟਰਵਿਊਜ਼ ਕੀਤੀਆਂ, ਗੱਲਾਂ ਬਾਤਾਂ ਕੀਤੀਆਂ, ਤਾਂ ਇਹ ਚੀਜ਼ ਸਾਹਮਣੇ ਆਈ ਕਿ ਮੈਨੂੰ ਇੱਕ ਵੀ ਇਹੋ ਜਿਹਾ ਨਹੀਂ ਮਿਲਿਆ।
ਜੀ। ਹੂੰ ਹੂੰ
ਸਿਰਫ ਸ਼ਰਾਬ ਪੀਣ ਵਾਲੇ ਕਹਿੰਦੇ ਸੀ ਕੀ ਲੈਣਾ ਛੱਡ ਕੇ, ਵਧੀਆ, ਸ਼ਰਾਬ ਵਾਲੇ ਨਹੀਂ ਛੱਡਣਾ ਚਾਹੁੰਦੇ।
ਜੀ। ਹੂੰ
ਬਾਕੀ ਕੋਈ ਵੀ ਨਸ਼ਾ, ਹੀਰੋਇਨ ਹੈ, ਕੋਕੇਨ ਹੈ, ਚਿੱਟਾ ਹੈ ਜਾਂ ਅਫੀਮ ਹੈ, ਸਮੈਕ ਹੈ। ਹਲੇ ਅਫੀਮ ਵਾਲਾ ਵੀ ਕਈ ਵਾਰੀ ਟਲ ਜਾਂਦਾ ਵੀ ਚਲੋ ਛੱਡੋ, ਹਲੇ ਕੀ ਛੱਡਣੀ ਹੈ, ਵਧੀਆ ਚੀਜ਼ ਹੈ।
ਹੂੰ
ਪਰ ਬਾਕੀ ਨਹੀਂ ਛੱਡ, ਬਾਕੀ ਸਾਰੇ ਜਿੰਨੇ ਵੀ ਨੇ ਉਹ ਆ ਕੇ ਇਹੀ ਗੱਲ ਕਹਿੰਦੇ ਸੀ, ਗੋਇਲ ਸਾਹਿਬ ਛੱਡਣਾ ਤਾਂ ਚਾਹੁੰਦੇ ਆ, ਕੋਈ ਰਾਹ ਹੀ ਨਹੀਂ ਮਿਲਦਾ ਛੱਡਣ ਨੂੰ।
ਹੂੰ ਹੂੰ
ਤਾਂ ਅੱਜ ਤੁਸੀਂ ਗੱਲ ਕਰੋ, ਜੇ ਤੁਹਾਡੇ ਕੋਲੇ ਕੁਝ ਹੈਗਾ, ਅਸੀਂ ਅੱਜ ਛੱਡਣ ਨੂੰ ਤਿਆਰ ਆ।
ਜੀ।
ਮਤਲਬ ਜਿਹੜਾ ਬੰਦਾ ਨਸ਼ਾ ਕਰਦਾ ਉਹ ਨਸ਼ਾ ਛੱਡਣਾ ਚਾਹੁੰਦਾ, ਇਹ ਗੱਲ ਗਰੰਟਡ ਬਾਹਰ ਆਈ ਨਿਕਲ ਕੇ।
ਹੂੰ ਜੀ।
ਔਰ ਫਿਰ ਇਸ ਚੀਜ਼ ਨੂੰ ਲੈ ਕੇ ਅਸੀਂ ਕਾਫੀ ਜਿਹੜੇ ਅਮੀਰ ਲੋਕ ਆ ਉਹ ਤਾਂ ਚਲੋ ਅਫੋਰਡ ਕਰ ਲੈਂਦੇ ਨੇ ਦਵਾਈਆਂ ਦਵਾਈਆਂ, ਕਿਉਂਕਿ ਸਾਡੀ ਦਵਾਈ ਬੜੀ ਕੋਸਟਲੀ ਆ, ਸੋਨੇ ਵਗੈਰਾ ਦੀ, ਚਾਂਦੀ ਦੀ ਭਸਮ ਭੁਸਮ ਪੈ ਕੇ ਬਣਦੀ ਆ, ਕਿਉਂਕਿ ਨਰਵ ਸਿਸਟਮ ਵਾਸਤੇ ਚੀਜ਼ਾਂ ਚਾਹੀਦੀਆਂ।
ਹੂੰ
ਲੇਕਿਨ ਜਿਹੜੇ ਗਰੀਬ ਆ ਉਹ ਨਹੀਂ ਕਰ ਸਕਦੇ ਸੀ ਅਫੋਰਡ, ਤੇ ਉਹਨਾਂ ਵਾਸਤੇ ਅਸੀਂ ਇੱਕ ਮੁਹਿੰਮ ਚਲਾਈ ਆ।
ਹੂੰ ਜੀ।
ਹੁਣ ਤੁਹਾਡੇ ਚੈਨਲ ਤੋਂ ਮੈਂ ਦੱਸ ਦਵਾਂ ਲੋਕਾਂ ਨੂੰ ਕਿ ਉਹ ਅਸੀਂ ਚਲਾਈ ਹੈ ਕਿ ਅਸੀਂ ਨਾ ਜਿਹੜੇ ਲੋਕੀ ਧਰਾਤਲ ਨਾਲ ਜੁੜੇ ਹੋਏ ਆ, ਬਿਲਕੁਲ ਗਰੀਬ ਆ, ਜਿਨ੍ਹਾਂ ਦੇ ਘਰੇ ਰੋਟੀ ਵੀ ਨਹੀਂ ਕਿਸੇ ਡੰਗ ਪੱਕਦੀ, ਮਤਲਬ ਨਸ਼ਾ ਉਹਨਾਂ ਦੀ ਔਲਾਦ ਕਰਦੀ ਹੈ ਜਾਂ ਕੋਈ ਬਜ਼ੁਰਗ ਕਰਨ ਲੱਗ ਗਿਆ ਕਿਸੇ ਗਲਤੀ ਨਾਲ ਜਾਂ ਕਿਸੇ ਨੇ ਲਾਤਾ, ਜਿਵੇਂ ਵੀ ਕਹਿ ਲਓ, ਤੇ ਉਹਨੂੰ ਅਗਰ ਨਸ਼ਾ ਛਡਾਉਣਾ ਤਾਂ ਉਹ ਅਸੀਂ ਬਿਲਕੁਲ ਫ੍ਰੀ ਕਰ ਦਿੱਤਾ ਹੋਇਆ।
ਹੂੰ ਜੀ ਜ਼ਰੂਰ। ਹੂੰ ਹੂੰ ਓਕੇ।
ਮਤਲਬ ਸਾਡੀ ਲੱਖ ਸਵਾ ਲੱਖ ਰੁਪਏ ਦੀ ਦਵਾਈ ਆ ਜਿਹੜੀ ਅਸੀਂ ਉਹਦੇ ਲਈ ਫ੍ਰੀ ਕੀਤੀ ਆ।
ਹੂੰ
ਉਹ ਸਿਰਫ ਉਹਦੇ ਲਈ ਸਾਨੂੰ ਸਾਡੀ ਟੀਮ ਰੱਖੀ, ਅਸੀਂ ਸਪੈਸ਼ਲ ਆਪਣਾ ਇੱਕ ਸੈੱਲ ਬਣਾਇਆ ਜਿਹੜਾ ਕਿ ਪਿੰਡ 'ਚ ਜਾਂਦਾ, ਫਿਰ ਉਹਦੇ ਚਾਹੇ ਉਹ ਸ਼ਹਿਰ 'ਚ ਮੁਹੱਲੇ 'ਚ ਜਾਊਗਾ ਤਾਂ ਉਹਦੇ ਆਲੇ ਦੁਆਲੇ ਇਨਕੁਆਇਰੀ ਕਰਦਾ ਕਿ ਵਾਕਈ ਇਹ ਗਰੀਬ ਆ, ਵਾਕਈ ਇਹਦਾ ਲਾਚਾਰ ਹੈ, ਵਾਕਈ ਇਹਦੇ ਕੋਲ ਕੋਈ ਪੈਸਾ ਨਹੀਂ ਖਰਚ ਕਰਨ ਨੂੰ, ਤਾਂ ਫਿਰ ਸਾਡੀ ਸੰਸਥਾ ਉਹਦੀ ਮਦਦ ਕਰਦੀ ਆ।
ਹੂੰ ਓਕੇ। ਹੂੰ
ਉਹਨੂੰ ਉੱਥੋਂ ਲੈ ਕੇ ਉਹ ਫਿਰ ਜਾਂਦੇ ਨੇ ਸਰਪੰਚ ਕੋਲੇ ਪਿੰਡ ਦੇ, ਜੇ ਸ਼ਹਿਰ ਦਾ ਤਾਂ ਉਹਨੂੰ ਐਮ ਐਲ ਏ ਕੋਲੇ ਲੈ ਕੇ ਜਾਂਦੇ ਆ, ਜੇ ਸਾਡੇ ਚੰਡੀਗੜ੍ਹ ਸ਼ਹਿਰ ਦਾ ਤਾਂ ਕੌਂਸਲਰ ਕੋਲੇ ਲੈ ਕੇ ਜਾਂਦੇ ਆ।
ਹੂੰ ਹੂੰ
ਫਿਰ ਉਹ ਕੌਂਸਲਰ ਤੋਂ ਮੋਹਰ ਲਵਾਉਂਦੇ ਆ ਵੀ ਵਾਕਈ ਅਸੀਂ ਇਹਨੂੰ ਪ੍ਰੂਵ ਕਰਦੇ ਆ ਵੀ ਇਹ ਸਾਡੇ ਮਤਲਬ ਏਰੀਏ ਦਾ ਸਭ ਤੋਂ ਮਤਲਬ ਵਿਚਾਰਾ ਲਾਚਾਰ ਹੈ, ਵੀ ਇਹਨੂੰ ਨਸ਼ਾ ਛੁਡਾਇਆ ਜਾਏ।
ਓਕੇ।
ਫਿਰ ਅਸੀਂ ਉਹਨੂੰ ਫ੍ਰੀ ਦਵਾਈ ਦਿੰਦੇ ਹਾਂ।
ਓਕੇ।
ਤਾਂ ਇਹ ਅਸੀਂ ਚਲਾਇਆ, ਕਿਉਂਕਿ ਜੇ ਅਸੀਂ ਬਿਲਕੁਲ ਫ੍ਰੀ ਕਰਨ ਦੀ ਕੋਸ਼ਿਸ਼ ਕਰੀ ਸੀ, ਫਿਰ ਮੈਂ ਦੇਖਿਆ ਵੀ ਆਪਣੇ ਹਿੰਦੁਸਤਾਨ 'ਚ ਜਾਂ ਪੰਜਾਬ 'ਚ ਇੱਕੋ ਹੀ ਹੋੜ ਲੱਗ ਜਾਂਦੀ ਹੈ, ਸਾਰੇ ਗਰੀਬ ਆ।
ਹੂੰ। ਹੂੰ।
ਗੋਇਲ ਸਾਹਿਬ, ਸਾਡੇ ਕਿਹੜਾ ਕੋਈ ਝੰਡੇ ਝੂਲਦੇ ਨੇ, ਸਾਨੂੰ ਵੀ ਦਿਓ।
ਜੀ।
ਮੈਨੂੰ ਕਿਹੜਾ ਕੋਈ ਗੌਰਮੈਂਟ ਨੇ ਏਡ ਦੇਣੀ ਹੈ? ਮੇਰੇ ਤਾਂ ਇੱਕ ਮਨ ਦਾ ਜਜ਼ਬਾਤ ਹੈ ਵੀ ਜਿਹੜਾ ਮੈਂ ਦਸਵੰਧ ਕੱਢਦਾ ਆਪਣੀ ਕਮਾਈ ਚੋਂ, ਉਹ ਆਪਾਂ ਇਹਨਾਂ ਚੀਜ਼ਾਂ ਤੇ ਲਾਉਂਦੇ ਹਾਂ।
ਹੂੰ।
ਔਰ ਇਹ ਸ਼ੁਰੂ ਕਰਤਾ ਹੋਇਆ, ਨਾਲੇ ਲੋਕਾਂ ਨੂੰ ਤਸੱਲੀ ਵੀ ਰਹੂਗੀ ਵੀ ਆ ਬੰਦਾ ਸਾਡੇ ਪਿੰਡ ਦਾ ਛੱਡ ਕੇ ਆਇਆ। ਫਿਰ ਜਿਨ੍ਹਾਂ ਕੋਲੇ ਚਾਰ ਪੈਸੇ ਪੁੱਗਦੇ ਨੇ, ਉਹ ਵੀ ਆਪੇ ਆ ਜਾਣਗੇ ਵੀ ਭਾਈ ਸਾਨੂੰ ਵੀ ਦਵਾਈ ਦਿਓ, ਉਹ ਆਪਣੇ ਆਪ ਲੈ ਜਾਣਗੇ।
ਹੂੰ। ਬਿਲਕੁਲ। ਹੂੰ।
ਤੇ ਉਹਨਾਂ ਨਾਲ ਵੀ ਅਸੀਂ ਬਹੁਤ ਹਮਦਰਦੀ ਨਾਲ ਪੇਸ਼ ਆਉਂਦੇ ਹਾਂ।
ਹੂੰ।
ਉਹਨਾਂ ਨੂੰ ਵੀ ਅਸੀਂ ਕਹਿੰਦੇ ਹਾਂ, ਭਾਈ ਚਾਰ ਚਾਰ ਦਿਨ ਦੀ ਦਵਾਈ ਖਾਓ, ਹੌਲੀ ਹੌਲੀ ਆਪਣਾ ਕਿਸ਼ਤਾਂ ਦੇ ਨਾਲ ਨਸ਼ਾ ਛੱਡੋ, ਤਾਂ ਕਿ ਇੱਕ ਵਾਰੀ ਨਸ਼ੇ ਚੋਂ ਜੇ ਆਪਾਂ ਬਾਹਰ ਆ ਗਏ, ਆਪਾਂ ਇੰਨਾ ਕੀ ਅਗਰ ਤਿਲ ਫੁੱਲ ਪਾ ਗਏ ਜੀ ਪੰਜਾਬ ਦੀ ਸੇਵਾ 'ਚ, ਆਪਾਂ ਸਮਝਾਂਗੇ ਦੁਨੀਆ 'ਚ ਆਏ ਦੀ ਸਫਲ ਹੋ ਗਏ।
ਹੂੰ। ਜੀ ਬਿਲਕੁਲ।
ਜੀ
ਸੋ ਬਹੁਤ ਬਹੁਤ ਸ਼ੁਕਰੀਆ ਗੋਇਲ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਤੇ ਸਾਡੀ ਆਡੀਅੰਸ ਦੇ ਨਾਲ ਇੰਨੀਆਂ ਸਾਰੀਆਂ ਗੱਲਾਂ ਕੀਤੀਆਂ।
ਜੀ, Thank you ਸਿਮਰ, ਬਹੁਤ ਬਹੁਤ ਧੰਨਵਾਦ।
ਜੀ। ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਵੀ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਜ਼ਰੂਰ ਭੇਜਿਓ। ਧੰਨਵਾਦ।